Hello, sat sri akal ji. ਸਵਾਗਤ ਆ ਤੁਹਾਡਾ ਕਲੇਰ ਫੈਮਿਲੀ ਬਲੌਗ ਵਿੱਚ। ਹੈਪੀ ਧਨਤੇਰਸ। ਧਨਤੇਰਸ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਨੇ ਜੀ। ਤੇ ਲਓ ਜੀ, ਇੱਥੇ ਮੈਂ ਆਪਣਾ ਜਿਹੜਾ ਮੰਦਿਰ ਤਿਆਰ ਕਰ ਰਹੀ ਸੀ। ਮੰਦਿਰ ਜਾਣੀ ਕਿ ਜਿਵੇਂ ਆਪਾਂ ਦੀਵਾਲੀ ਦੀ ਤੇ ਅੱਜ ਜਾਣੀ ਕਿ ਜਿਹੜੀ ਧਨਤੇਰਸ ਦੀ ਪੂਜਾ ਕਰਨੀ, ਉਹਦੇ ਲਈ ਇੱਕ ਲక్ష్ਮੀ ਦੀ ਮੇਰੇ ਕੋਲ ਫੋਟੋ ਸੀ। ਜਿਵੇਂ ਕਿ ਫੋਟੋ ਦੇ ਵਿੱਚ ਲక్ష్ਮੀ, ਗਣੇਸ਼, ਕੁਬੇਰ, ਤੇ ਜਿਵੇਂ ਅੱਜ ਦੇ ਦਿਨ ਧਨਤੇਰਸ ਵਾਲੇ ਦਿਨ ਕੁਬੇਰ ਦੀ ਜਿਹੜੀ ਪੂਜਾ ਕੀਤੀ ਜਾਂਦੀ ਹੈ। ਜੇ ਤੁਹਾਡੇ ਕੋਲ ਕੁਬੇਰ ਦੀ ਫੋਟੋ ਨਹੀਂ ਹੈਗੀ ਤਾਂ ਤੁਸੀਂ ਜਿਹੜੀ ਸੁਪਾਰੀ ਹੁੰਦੀ ਹੈ, ਸੁਪਾਰੀ ਰੱਖ ਕੇ ਵੀ ਪੂਜਾ ਇਹ ਕਰ ਸਕਦੇ ਹੋਗੇ। ਅੱਜ ਦੇ ਦਿਨ 13 ਦੀਵੇ ਜਿਹੜੇ ਜਗਾਏ ਜਾਂਦੇ ਨੇ। ਤੇ ਲక్ష్ਮੀ ਜੀ ਦੀ ਜਿਹੜੀ ਫੋਟੋ ਸੀਗੀ, ਉਹਦੇ ਨੀਚੇ ਚਾਵਲ ਜਿਹੜੇ ਹੁੰਦੇ ਨੇ, ਚੌਲ ਰੱਖ ਕੇ ਮੈਂ ਉਹਨਾਂ ਨੂੰ ਸਥਾਪਿਤ ਕਰ ਲਿਆ। ਤੇ ਉਸ ਤੋਂ ਬਾਅਦ ਜਿਹੜਾ ਸਵਾਸਤਿਕ ਚਿੰਨ੍ਹ ਇੱਕ ਮੈਂ ਜਿਹੜਾ ਚੌਲਾਂ ਦਾ ਬਣਾਇਆ ਗਿਆ, ਤੇ ਇੱਕ ਜਿਹੜੇ ਚੌਲ ਜੋ ਵੀ ਮੈਂ ਮਤਲਬ ਖਰੀਦਦਾਰੀ ਕੀਤੀ ਆ, ਉਹ ਸਾਰਾ ਸਮਾਨ ਰੱਖ ਲਿਆ ਇੱਥੇ। ਇੱਕ ਛੋਟਾ ਜਿਹਾ ਕਰੂ ਅਸੀਂ ਚੌਲਾਂ ਦਾ ਭਰ ਲਿਆ, ਤੇ ਉਸ ਤੋਂ ਬਾਅਦ ਮੈਂ ਸੁਪਾਰੀ ਵੀ ਰੱਖ ਲਈ ਸੀਗੀ। ਤੇ ਸੁਪਾਰੀ ਦੇ ਬਸ ਜਿਵੇਂ ਕਿ ਟਿੱਕਾ ਲਗਾ ਕੇ ਸੰਧੂਰ ਦਾ ਹੈ ਨਾ, ਤੇ ਉੱਪਰ ਖੰਮਣੀ ਲਾਤੀ ਸੀਗੀ, ਉਹ ਤਿਆਰ ਕਰ ਲਿਆ ਸੀਗਾ ਸਾਰਾ। ਮੈਂ ਤਾਂ ਜਾਣੀ ਕਿ ਤਿਆਰੀ ਕਰ ਰਹੀ ਸੀ ਇੱਥੇ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰ ਹੀ ਦੇਵਾਂ। ਜਿਵੇਂ ਧਨੀਆ ਹੋ ਗਿਆ, ਧਨੀਆ ਤੁਸੀਂ ਰੱਖ ਸਕਦੇ ਹੋ, ਹਲਦੀ ਜਿਹੜੀ ਗੱਠਾਂ ਵਾਲੀ ਹਲਦੀ ਹੁੰਦੀ ਆ, ਗੱਠੀਆਂ ਹੁੰਦੀਆਂ ਨੇ, ਉਹ ਰੱਖ ਸਕਦੇ ਹੋ ਤੁਸੀਂ, ਹੈ ਨਾ। ਨਮਕ ਡਲੀਆਂ ਵਾਲਾ, ਠੀਕ ਹੈ ਜੀ, ਮੈਂ ਲਿਆ ਗਾ ਸੇਂਦਾ ਨਮਕ। ਝਾੜੂ ਹੋ ਗਿਆ, ਜਾਂ ਜੋ ਵੀ ਕੋਈ ਤੁਸੀਂ ਬਰਤਨ ਖਰੀਦਿਆ ਤੁਸੀਂ ਉਹ ਰੱਖ ਸਕਦੇ ਹੋ, ਠੀਕ ਹੈ ਜੀ। ਸਾਰਾ ਕੁਛ ਰੱਖ ਕੇ ਜਾਣੀ ਕਿ ਜਿਹੜੀ ਧਨਤੇਰਸ ਵਾਲੇ ਦਿਨ ਆਪਾਂ ਪੂਜਾ ਕਰਦੇ ਆਂਗੇ, ਹੈ ਨਾ, ਬਸ ਉਹ ਜਿੰਨਾ ਕੁ ਮੈਨੂੰ ਆਉਂਦਾ ਹੁੰਦਾ ਉਨਾ ਕੁ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹੁੰਦੀ। ਅੱਜ ਦੇ ਦਿਨ ਜਿਵੇਂ 13 ਦੀਵੇ ਨੇ ਜਿਹੜੇ ਮੈਂ ਉਹ ਜਗਾਉਂਗੀ, ਤੇ ਜੋ ਵੀ ਮੇਰੇ ਕੋਲ ਫਲ ਸੀਗਾ ਜਾਂ ਤੁਹਾਡੇ ਕੋਲ ਘਰ ਮਠਿਆਈ ਹੈਗੇ, ਤੁਸੀਂ ਉਹ ਰੱਖ ਸਕਦੇ ਹੋ, ਬਣਾਈ ਆ ਤੁਸੀਂ ਘਰ, ਹੈ ਨਾ। ਮੈਂ ਮਠਿਆਈ ਦੇ ਤੌਰ 'ਤੇ ਮੈਂ ਪਤਾਸੇ ਲਏ ਸੀਗੇ ਤੇ ਨਮਕ ਲੈ ਲਿਆ, ਪਤਾਸੇ ਲੈ ਲਏ ਸੀ, ਝਾੜੂ ਹੋ ਗਿਆ, ਠੀਕ ਆ ਜੀ। ਸਾਰਾ ਸਮਾਨ ਰੱਖ ਲਿਆ ਸੀਗਾ ਕੋਲ ਲਿਆ ਕੇ। ਸਾਰੇ ਦੀਵੇ ਮੈਂ ਤਿਆਰ ਕਰਕੇ ਰੱਖ ਲਏ ਸੀ। ਜੋ ਤੇਲ ਦੇ ਭਰਨ ਵਾਲੇ ਸੀ ਦੀਵੇ, ਉਹ ਤੇਲ ਦੇ ਭਰ ਲਏ ਸੀ। ਇੱਕ ਦੀਵਾ ਇਹਨਾਂ ਦੇ ਵਿੱਚੋਂ ਜਿਹੜਾ ਘੀ ਵਾਲਾ ਹੁੰਦਾ ਗਾ, ਉਹ ਕਰ ਲਿਆ, ਭਰ ਲਿਆ ਸੀਗਾ। ਤੇ ਬਾਕੀ ਮੈਂ ਤੁਹਾਨੂੰ ਇੱਕ ਵਾਰ ਵੀਡੀਓ ਬਣਾ ਕੇ ਜਿਹੜਾ ਦਿਖਾ ਦਿੰਦੀ ਹਾਂ ਵੀ ਕਿਸ ਤਰ੍ਹਾਂ ਰੰਗੋਲੀ ਜਿਹੜੀ ਇਹ ਮੈਂ ਫਰੇਮ ਮੰਗਾਏ ਸੀ ਸਾਂਚੇ, ਉਹਦੇ ਨਾਲ ਕਿਸ ਤਰ੍ਹਾਂ ਰੰਗੋਲੀ ਬਣਦੀ ਹੈ। ਦੇਖੋ ਕਿੰਨੀ ਸੋਹਣੀ ਰੰਗੋਲੀ ਬਣੀ, ਕਿੰਨੇ ਸੋਹਣੇ ਮਾਤਾ ਦੇ ਪੈਰ ਬਣੇ ਨੇ, ਸਵਾਸਤਿਕ ਚਿੰਨ੍ਹ ਬਣਿਆ, ਦੀਵਾ ਬਣਿਆ, ਹੈ ਨਾ, ਤੇ ਹੋਰ ਵੀ ਬਹੁਤ ਸਾਰੇ ਨੇ। ਤੇ ਇੱਥੇ ਮੈਂ ਤੁਹਾਨੂੰ ਦਿਖਾ ਰਹੀ ਸੀ, ਮੈਂ ਵੀਡੀਓ ਐਡ ਕਰਤਾ ਨਾਲ। ਦੇਖੋ ਕਿੰਨਾ ਸੋਹਣਾ ਦੀਵਾ ਬਣ ਗਿਆ। ਇਹਨੂੰ ਆਪਾਂ ਹੋਰ ਵੀ ਡੈਕੋਰੇਟ ਕਰ ਸਕਦੇ ਹਾਂ, ਹੋਰ ਵੀ ਇਹਦੇ ਵਿੱਚ ਕਲਰ ਭਰ ਸਕਦੇ ਹਾਂ, ਥੋੜ੍ਹਾ ਡਿਜ਼ਾਈਨਿੰਗ ਇਹਨੂੰ ਹੋਰ ਦੇ ਸਕਦੇ ਹਾਂ ਥੋੜ੍ਹੀ ਜੀ। ਤੇ ਉਸ ਤੋਂ ਬਾਅਦ ਲਓ ਜੀ, ਜੋ ਵੀ ਸੀਗਾ ਆਪਾਂ ਸਾਰਾ ਸਮਾਨ ਰੱਖ ਲਿਆ। ਰੱਖ ਕੇ ਬਸ ਇੱਥੇ ਮੇਰੀ ਜਿਹੜੀ ਹੁਣ ਪੂਜਾ ਕੰਪਲੀਟ ਹੋ ਜੂ। ਸਿਰਫ ਮੈਂ ਦੀਵਾ ਜਗਾਉਣਾ ਗਾ, ਜੋਤ ਜਗਾਉਣੀ ਹੈਗੀ, ਤੇ ਉਸ ਤੋਂ ਬਾਅਦ ਜਿਹੜੀ ਮੇਰੀ ਪੂਜਾ ਗੀ ਉਹ ਕੰਪਲੀਟ ਹੋ ਜੂਗੀ। ਪਰਮਾਤਮਾ ਸਭ ਦੇ ਘਰ ਤੰਦਰੁਸਤੀ ਬਖਸ਼ਣ। ਜਿਹੜੇ ਤਿਉਹਾਰ ਨੇ ਹਰ ਸਾਲ ਹੱਸਦੇ ਵਸਦੇ ਮਨਾਉਂਦੇ ਰਹੋ ਤੁਸੀਂ, ਹੈ ਨਾ। ਵਾਹਿਗੁਰੂ ਜੀ ਅੱਗੇ ਇਹੀ ਅਰਦਾਸ ਹੈ ਜੀ। ਜੁੜਿਓ ਮੇਰੇ ਨਾਲ, ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ਣ। ਜਿਨ੍ਹਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਸਾਰੇ ਜਣੇ ਸਬਸਕ੍ਰਾਈਬ ਕਰ ਲਓ ਜੀ। ਤੇ ਲਓ ਜੀ, ਇੱਥੇ ਬਸ ਮੈਂ ਦੀਵਾ ਜਗਾ ਕੇ ਪੂਜਾ ਕਰਕੇ ਮੇਰੀ ਪੂਜਾ ਜਿਹੜੀ ਉਹ ਕੰਪਲੀਟ ਹੋ ਜੂਗੀ। ਉਸ ਤੋਂ ਬਾਅਦ ਜਿਹੜੇ ਬਚਦੇ ਦੀਵੇ ਨੇ ਉਹ ਜਗਾ ਦਾਂਗੇ, ਠੀਕ ਆ ਜੀ। ਤੇ ਬਾਕੀ ਫਿਰ ਆਪਾਂ ਜਿਹੜੀ ਦੀਵਾਲੀ ਵਾਲੇ ਦਿਨ ਪੂਜਾ ਕਰਾਂਗੇ, ਉਸ ਦੇ ਲਈ ਥੋੜ੍ਹਾ ਜਿਹਾ ਆਪਾਂ ਦੇਖਾਂਗੇ ਜੇ ਹੋਰ ਸਜਾਇਆ ਗਿਆ ਤਾਂ। ਜਿਵੇਂ ਕਿ ਮੈਂ ਹੁਣ ਰੰਗੋਲੀ ਬਣਾਉਣੀ ਆ, ਕਾਫੀ ਸਾਰੀ ਰੰਗੋਲੀ ਬਣਾਉਣੀ ਆ ਇਸ ਵਾਰ, ਉਹ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ, ਠੀਕ ਹੈ ਜੀ। ਇਸ ਵਾਰ ਮੈਂ ਸਾਂਚੇ ਮੰਗਾਏ ਨੇ ਕਿਉਂਕਿ ਉਹ ਝਟਪਟ ਦਾ ਕੰਮ ਆ, ਬਹੁਤ ਵਧੀਆ ਆਈਟਮ ਆ ਇਹ।
ਅਤੇ ਮੈਂ ਅਗਲੇ ਸਾਲ ਹੋਰ ਵੀ ਮੰਗਾਉਂਗੀ, ਥੋੜ੍ਹੇ ਵੱਡੇ ਮੰਗਵਾਉਂਗੀ ਸਾਂਚੇ। ਅਤੇ ਮੈਨੂੰ ਇਹ ਬਹੁਤ ਵਧੀਆ ਪਸੰਦ ਆਈ ਹੈ ਇਹ ਵਾਲੀ ਆਈਟਮ। ਝਟਪਟ ਰੰਗੋਲੀ ਬਣਾ ਸਕਦੇ ਹੋ, ਬਿਲਕੁਲ ਵੀ ਤੁਹਾਡਾ ਟਾਈਮ ਨਹੀਂ ਖਰਾਬ ਹੁੰਦਾ ਹੈਗਾ, ਘੱਟ ਟਾਈਮ ਹੁੰਦਾ, ਪਤਾ ਆਪਾਂ ਬਿਜ਼ੀ ਹੁੰਦੇ ਹਾਂ ਹੈ ਨਾ ਤਿਉਹਾਰਾਂ ਵਾਲੇ ਦਿਨ, ਅਤੇ ਬਿਲਕੁਲ ਝਟਪਟ ਜਿਹੜੀ ਰੰਗੋਲੀ ਬਣ ਜਾਂਦੀ ਹੈ। ਮੈਂ ਸਾਰੀ ਤਿਆਰੀ ਕਰਕੇ ਪਹਿਲਾਂ ਹੀ ਰੱਖੂੰਗੀ ਇਸ ਵਾਰ। ਅਤੇ ਲਓ ਜੀ, ਉਸ ਤੋਂ ਬਾਅਦ ਜਿਹੜੀ ਮੇਰੀ ਪੂਜਾ ਉਹ ਹੋ ਗਈ ਕੰਪਲੀਟ, ਅਤੇ ਬਸ ਆਪਾਂ ਮੱਥਾ ਟੇਕ ਲਿਆ ਜੀ, ਠੀਕ ਆ ਜੀ। ਅਤੇ ਤੁਸੀਂ ਇਕੱਲੇ ਪਤਾਸੇ ਜਿਵੇਂ ਜੋ ਵੀ ਚਲੋ ਆਪਣੀ ਸਰਧਾ ਹੁੰਦੀ ਹੈ ਨਾ, ਖਰੀਦਦਾਰੀ ਕਰਨੀ ਹੁੰਦੀ ਉਹ ਆਪਣੀ ਸਰਧਾ ਹੁੰਦੀ ਹੈ, ਸਰਧਾ ਦੇ ਮੁਤਾਬਕ ਆਪਾਂ ਆਪਣੀ ਜੇਬ ਦੇ ਹਿਸਾਬ ਨਾਲ ਹੈ ਨਾ ਕਰਦੇ ਆਂਗੇ। ਜਿੰਨੇ ਕੁ ਆਪਣੀ ਜੇਬ ਖਰਚਾ ਝੱਲ ਸਕਦੀ ਆਪਾਂ ਉਨਾ ਹੀ ਕਰ ਸਕਦੇ ਆਂਗੇ। ਜੋ ਵੀ ਤੁਹਾਡੇ ਕੋਲ ਸਮਾਨ ਹੁੰਦਾ ਬਸ ਤੁਸੀਂ ਉਹ ਰੱਖ ਲਓ, ਚਾਹੇ ਝਾੜੂ ਆ, ਤੁਸੀਂ ਪਤਾਸੇ ਮੰਗਾ ਕੇ, ਨਹੀਂ ਤੁਹਾਡੇ ਕੋਲ ਕੁਬੇਰ ਦੀ ਹੈ ਨਾ ਕੋਈ ਮੂਰਤ ਹੈਗੀ ਜਾਂ ਫੋਟੋ, ਤਾਂ ਤੁਸੀਂ ਸੁਪਾਰੀ 10 ਰੁਪਏ ਦੀ ਆ ਜਾਂਦੀ, ਉਹ ਤੁਸੀਂ ਰੱਖ ਕੇ ਆਪਣੀ ਪੂਜਾ ਕਰ ਸਕਦੇ ਹੋ, ਠੀਕ ਆ ਜੀ। ਲਓ ਜੀ, ਉਸ ਤੋਂ ਬਾਅਦ ਸਾਰੇ ਦੀਵੇ ਜਗਾ ਲਏ ਸੀ ਮੈਂ ਬਚਦੇ, ਜਿਵੇਂ ਕਿ ਮੈਂ ਦੱਸਿਆ ਵੀ 13 ਦੀਵੇ ਜਗਾਏ ਜਾਂਦੇ ਨੇ, ਅਤੇ ਬਾਕੀ ਅੰਦਰ ਲਾਤੇ ਸੀ ਕੁਛ ਦੀਵੇ ਬਚੇ, ਮੈਂ ਜਿਹੜੇ ਸਾਰੇ ਜਗਾ ਲਏ ਪਹਿਲੇ, ਮੈਂ ਇਕੱਠੇ ਹੀ ਲੈ ਜੂੰਗੀ ਮੈਂ ਕਿਹਾ ਜਗਾ ਕੇ। ਅਤੇ ਬਾਕੀ ਚਲੋ ਜੀ, ਅੱਜ ਦੀ ਜਿਹੜੀ ਪੂਜਾ ਹੈਗੀ ਇਹ ਕੰਪਲੀਟ ਹੋ ਗਈ। ਬਾਕੀ ਤੁਸੀਂ ਸਾਰੇ ਦੱਸਿਓ ਵੀ ਤੁਸੀਂ ਧਨਤੇਰਸ ਕਿਸ ਤਰ੍ਹਾਂ ਮਨਾਉਂਦੇ ਹੋ, ਠੀਕ ਆ ਜੀ, ਮੈਨੂੰ ਦੱਸਿਓ ਜ਼ਰੂਰ। ਮੈਂ ਹਰ ਸਾਲ ਮਨਾਉਂਦੀ ਹੁੰਦੀ ਹਾਂ ਧਨਤੇਰਸ, ਇਸੇ ਤਰ੍ਹਾਂ ਹੀ ਮਨਾਉਂਦੀ ਹੁੰਦੀ ਹਾਂ, ਵੀ ਅੱਜ ਇਸ ਵਾਰ ਥੋੜ੍ਹਾ ਜਿਹਾ ਮੈਂ ਆਪਣਾ ਮੰਦਿਰ ਆ ਜਿਹੜਾ ਉਹ ਵਧੀਆ ਤਰੀਕੇ ਨਾਲ ਸਜਾਇਆ ਹੈਗਾ। ਮਤਲਬ ਵਧੀਆ ਵੀ ਨਹੀਂ ਕਹਿ ਸਕਦੀ ਵੀ ਜਿੰਨਾ ਕੁ ਮੈਨੂੰ ਆਉਂਦਾ ਵੀ ਜ਼ਿਆਦਾ ਵਧੀਆ ਤਾਂ ਮੈਂ ਨਹੀਂ, ਚਲੋ ਜਿੰਨਾ ਕੁ ਹੈ ਨਾ ਮੈਨੂੰ ਆਉਂਦਾ ਉਨਾ ਕੁ ਮੈਂ ਤੁਹਾਨੂੰ ਵੀਡੀਓ ਬਣਾ ਕੇ ਸ਼ੇਅਰ ਕਰ ਦਿੰਦੀ ਹਾਂ ਤੁਹਾਡੇ ਨਾਲ। ਅਤੇ ਲਓ ਜੀ, ਜਿੰਨੇ ਵੀ ਹੁਣ ਦੀਵੇ ਨੇ ਸਾਰੇ ਦੀਵੇ ਜਿਹੜੇ ਉਹ ਆਪਾਂ ਰੱਖਦੇ, ਅਤੇ ਇੱਕ ਚਮੱਖਾ ਦੀਵਾ ਜਿਹੜਾ ਜਾਣੀ ਕਿ 4 ਬੱਤੀਆਂ ਵਾਲਾ ਹੁੰਦਾ, ਉਹ ਉੱਤਰ ਦਿਸ਼ਾ ਦੇ ਵਿੱਚ ਰੱਖਿਆ ਜਾਂਦਾ ਗਾ। ਸਭ ਤੋਂ ਪਹਿਲਾਂ ਮੈਂ ਬਾਹਰ ਆਈ ਹਾਂ ਦੀਵੇ ਜਗਾ ਕੇ, ਜਿਹੜਾ ਇਹ ਦੀਵਾ ਸੀਗਾ ਉੱਤਰ ਦਿਸ਼ਾ ਦੇ ਵਿੱਚ ਜਿਹੜਾ ਰੱਖਿਆ ਜਾਂਦਾ ਜੀ, ਇਹ ਰੱਖਤਾ ਸੀ। ਉਸ ਤੋਂ ਬਾਅਦ ਗੇਟਾਂ ਦੇ ਵਿੱਚ ਦੀਵੇ ਲਾਤੇ ਸੀਗੇ, ਠੀਕ ਹੈ ਜੀ। ਇਹ ਤਾਂ ਮੇਰੇ ਖਿਆਲ ਦੇ ਵਿੱਚ ਸਾਰੇ ਹੀ ਲਾਉਂਦੇ ਨੇ ਹੈ ਨਾ ਦੀਵੇ ਜਿਵੇਂ ਧਨਤੇਰਸ ਵਾਲੇ ਦਿਨ। ਅਤੇ ਬਾਕੀ ਕਈਆਂ ਨੂੰ ਨਹੀਂ ਪਤਾ, ਮੈਨੂੰ ਇੱਕ ਫੋਨ ਆਇਆ ਸੀ ਭੈਣ ਦਾ, ਮਤਲਬ ਸਾਡੀ ਗੁਆਂਢੀਆਂ ਦੀ, ਉਹ ਕਹਿੰਦੇ ਵੀ ਸਾਨੂੰ ਪਤਾ ਨਹੀਂ, ਸਾਨੂੰ ਦੱਸ ਦਿਓ ਇਸ ਬਾਰੇ। ਅਤੇ ਬਾਕੀ ਦੇ ਦੀਵੇ ਬਚਦੇ ਸਾਰੇ ਰੱਖ ਕੇ ਇੱਥੇ, ਅਤੇ ਉਸ ਤੋਂ ਬਾਅਦ ਜਿਹੜਾ ਸਮਾਨ ਆ ਮੈਂ ਉਹ ਸਾਰਾ ਕੱਢੂੰਗੀ, ਜੋ ਵੀ ਮੇਰੇ ਕੋਲ ਸਜਾਵਟ ਵਾਲਾ ਸਮਾਨ ਹੈਗਾ ਗਾ ਨਾ, ਦੀਵੇ ਵਗੈਰਾ ਜਾਂ ਲੜੀਆਂ ਵਗੈਰਾ ਜਾਂ ਕੁਛ ਲੈ ਕੇ ਆਉਣੀਆਂ ਨੇ, ਉਹ ਫਿਰ ਤੁਹਾਨੂੰ ਮਿਲਣਗੀਆਂ ਨੈਕਸਟ ਬਲੌਗ ਦੇ ਵਿੱਚ ਦੇਖਣ ਨੂੰ, ਠੀਕ ਆ ਜੀ। ਅਤੇ ਇਸ ਤੋਂ ਬਾਅਦ ਸਾਰਾ ਘਰ ਮੈਂ ਸਜਾਵਟ ਵਾਲਾ ਹੀ ਸਮਾਨ ਕੱਢ ਕੇ ਸਜਾ ਦੇਣਾ ਗਾ।
ਲਓ ਜੀ, ਪੂਜਾ ਆਪਾਂ ਕਰ ਲਈ ਜੀ, ਠੀਕ ਹੈ ਜੀ। ਤੇ ਸਾਰਿਆਂ ਨੂੰ ਹੈਪੀ ਧਨਤੇਰਸ, ਧਨਤੇਰਸ ਦੀਆਂ ਬਹੁਤ ਬਹੁਤ ਮੁਬਾਰਕਾਂ ਨੇ ਜੀ। ਪਰਮਾਤਮਾ ਸਭ ਦੇ ਘਰ ਸੁੱਖ ਸਮਰਿੱਧੀ ਬਖਸ਼ਣ ਤੇ ਖਜ਼ਾਨੇ ਭਰਪੂਰ ਕਰਨ, ਤੰਦਰੁਸਤੀਆਂ ਬਖਸ਼ਣ। ਵੱਡੀ ਗੱਲ ਤੰਦਰੁਸਤੀ ਦੀ ਹੈਗੀ, ਠੀਕ ਹੈ ਜੀ। ਤੇ ਲਓ ਜੀ, ਇੱਧਰ ਆਪਾਂ ਦੀਪਮਾਲਾ ਵੀ ਜਗਾ ਦਿੱਤੀ ਆ ਤੇ ਜਿਹੜੀ ਧਨਤੇਰਸ ਦੀ ਪੂਜਾ ਹੁੰਦੀ ਆ, ਆਪਾਂ ਪੂਜਾ ਵੀ ਕਰ ਲਈ ਹੈ, ਠੀਕ ਹੈ ਜੀ। ਤੇ ਇੱਧਰ ਬਾਹਰ ਦਾ ਵਿਊ ਆ ਬਸ ਕੁਛ ਇਸ ਤਰ੍ਹਾਂ ਦਾ, ਠੀਕ ਹੈ ਜੀ। ਤੇ ਬਾਕੀ ਬਹੁਤ ਵਧੀਆ ਲੱਗ ਰਿਹਾ ਹੈਗਾ। ਇਸ ਤਰ੍ਹਾਂ ਦੇਖੋ,
ਸਾਥੀਓ, ਬਹੁਤ ਇੱਜ਼ਤ ਕਰਦਾ ਹੈ ਹਮੇਸ਼ਾ ਸਾਡੇ ਨਾਲ ਵੀ, ਗੁਰਰਤਨ ਨਾਲ ਵੀ, ਜਿੰਨੇ ਵੀ ਇੱਥੇ ਖੜੇ ਨੇ ਸਾਰੇ ਫਨਕਾਰ,
ਆਹ ਦੇਖੋ ਉੱਪਰ ਇੱਦਾਂ ਲਾਈਟਿੰਗ ਹੋਈ ਹੋਈ ਹੈਗੀ।
ਸਾਰਿਆਂ ਨਾਲ ਇਸ ਗੱਲ ਦੀ ਕਰਦਾ ਹੁੰਦਾ ਸੀ ਕਿ ਯਾਰ ਕਿ ਕਿੰਨੀ ਸੋਹਣੀ ਇੰਡਸਟਰੀ ਹੈ ਸਾਡੀ, ਕਿੰਨੀ ਸੋਹਣੀ ਇੰਡਸਟਰੀ ਹੈ।
ਚਲੋ ਜੀ, ਹੁਣ ਮੈਂ ਫੇਰ ਮਿਲਦੀ ਹਾਂ ਤੁਹਾਨੂੰ, ਰੋਟੀ ਬਣਾ ਦੇਵਾਂ, ਲੇਟ ਹੋ ਗਈ ਮੱਥਾ ਟੇਕਣ ਦੇ ਉਹਦੇ ਵਿੱਚ ਟਾਈਮ ਲੱਗ ਗਿਆ, ਠੀਕ ਹੈ ਜੀ।
ਔਰ ਅੱਜ ਕੱਲ੍ਹ ਸਾਨੂੰ ਇਸ ਗੱਲ ਨੂੰ ਬੋਲਦਿਆਂ ਮਾਣ ਵੀ ਮਹਿਸੂਸ ਹੁੰਦਾ ਇਸ ਗੱਲ ਦਾ ਕਿ ਭਾਵੇਂ ਸਾਰੇ ਬੋਲਦੇ ਹੋਣ, ਇਹ ਸਾਡੇ ਭੈਣ ਭਰਾ ਉੱਥੇ ਵੀ ਖੜੇ।
ਤੇ ਬਾਕੀ ਤੁਸੀਂ ਦੱਸਿਓ ਜੀ, ਤੁਹਾਡਾ ਅੱਜ ਦਾ ਜਿਹੜਾ ਦਿਨ ਹੈ ਸਾਰਿਆਂ ਦਾ ਕਿਸ ਤਰ੍ਹਾਂ ਲੰਘਿਆ, ਠੀਕ ਹੈ ਜੀ।
ਬੇਸ਼ੱਕ ਤੁਸੀਂ ਸਾਰੇ ਖੜੇ ਹੋ, ਹਜ਼ਾਰ ਜਥੇਬੰਦੀਆਂ ਆਈਆਂ ਹੋਈਆਂ, ਸਭ ਤੁਸੀਂ ਜਿਹੜਾ ਵੀ ਬੰਦਾ ਰੋਟੀ ਖਾਂਦਾ, ਸਭ ਤੁਸੀਂ ਨਾਲ ਖੜੇ ਹੋ, ਭਾਵੇਂ ਨਾ ਆਏ ਉੱਥੇ ਵੀ ਸਾਡੇ ਭੈਣ ਭਰਾ ਸਾਰੇ ਖੜੇ ਆ।
ਤੇ ਅੰਦਰ ਵੀ ਬਹੁਤ ਸੋਹਣਾ ਲੱਗ ਰਿਹਾ ਮੈਨੂੰ ਅੰਦਰ ਜਿਹੜਾ ਮਾਤਾ ਦਾ ਆਪਾਂ ਦਰਬਾਰ ਜਿਵੇਂ ਕਿ ਪੂਜਾ ਲਈ ਬਣਾਇਆ, ਦੇਖੋ ਬਹੁਤ ਸੋਹਣਾ ਲੱਗ ਰਿਹਾ।
ਕੋਈ ਹੋਰ ਵੀ ਪਰਸਨਲ ਲੈਵਲ ਤੇ ਕਿਸੇ ਦੀ ਪ੍ਰੋਬਲਮ ਆਉਂਦੀ ਹੈ, ਉੱਥੇ ਵੀ ਇਹ ਸਾਰੇ ਖੜੇ ਆ।
ਆਹ ਦੇਖੋ,
ਪਰ ਜੇ ਮੈਂ ਇੱਕ ਐਸੇ ਚਿਹਰੇ ਦਾ ਨਾਮ ਲਵਾਂ।
ਮੇਰਾ ਮਨ ਨਾ ਅੱਜ ਵਾਰ-ਵਾਰ ਮੰਦਿਰ ਦੇਖਣ ਨੂੰ ਦਿਲ ਕਰ ਰਿਹਾ ਸੀ, ਬਹੁਤ ਸੋਹਣਾ ਲੱਗ ਰਿਹਾ ਸੀ। ਇੱਕ ਤਾਂ ਸਵਸਤਿਕ ਚਿੰਨ੍ਹ ਬਣਾਇਆ, ਉੱਪਰੋਂ ਮੈਂ ਸਜਾਇਆ ਮੰਦਿਰ, ਜਿੰਨਾ ਕੁ ਵੀ ਮੈਨੂੰ ਆਉਂਦਾ ਹੁੰਦਾ ਹੈ ਨਾ ਓਨਾ ਕਰ ਲੈਂਦੀ ਹਾਂ। ਅਤੇ ਉਸ ਤੋਂ ਬਾਅਦ ਜੋ ਰੰਗੋਲੀ ਬਣਾਈ, ਬਹੁਤ ਵਧੀਆ ਲੱਗਿਆ। ਹੈਲੋ, sat sri akal ji, Kaler family vlog ਵਿੱਚ ਤੁਹਾਡਾ ਸਵਾਗਤ ਹੈ ਜੀ। ਲਓ ਜੀ, ਤੀਜਾ ਦਿਨ ਹੋ ਗਿਆ ਧਨਤੇਰਸ ਤੋਂ ਤੇ ਅੱਜ ਮੈਂ ਜਾ ਰਹੀ ਹਾਂਗੀ ਕੁਛ ਸਮਾਨ ਲੈਣ ਲਹਿਰੇ, ਠੀਕ ਹੈ ਜੀ। ਆ ਕੇ ਮਿਲਦੇ ਹਾਂ। ਵਾਲਾ ਸੂਟ ਪਾ ਲਿਆ ਤੇ ਤਿਆਰ ਹੋ ਗਏ। ਬਾਹਰ ਕਲੇਰ ਸਾਹਿਬ ਗੱਡੀ ਕੱਢੀ ਖੜੇ ਨੇ ਤੇ ਚੱਲਦੇ ਹਾਂ, ਆ ਕੇ ਮਿਲਦੇ ਹਾਂ ਤੁਹਾਨੂੰ, ਠੀਕ।
ਕਹਿੰਦੇ ਤੈਨੂੰ ਵੀਡੀਓ ਚ ਲਾਵਾਂਗੇ। ਆਵਾਜ਼ ਖਾਨ ਅੱਜ ਤਾਂ ਆ ਗਿਆ ਵੀਡੀਓ ਚ।
ਹੁਣ ਤਾਂ ਸਾਰੀਆਂ ਜੀਰੀਆਂ ਵੱਢੀਆਂ ਜਾਣਗੀਆਂ ਬਸ ਹੁਣ ਥੋੜੇ ਦਿਨਾਂ ਤੱਕ। ਉਹ ਬਾਹਲੀ ਹਰੀ ਖੜੀ ਇੱਕ। ਇੱਥੇ ਵੀ ਭੀੜ ਅੱਗੇ ਅੱਗੇ ਤਾਂ। ਕੀ ਇੱਧਰ ਲਾਉਣੀ ਪਊ।
ਕਿੱਥੇ ਲਾਉਂਗੇ ਹੁਣ? ਭੀੜ ਬਹੁਤ ਹੋ ਇੱਧਰ। ਆਹ ਖੜਾ ਮੂਹਰੇ, ਆਹ ਗੱਡੀ ਖੜੀ, ਇੱਕ ਉਹ ਖੜਾ ਕੈਂਟਰ ਜਿਹਾ ਲੱਗ ਜੂਗਾ ਇੱਧਰ। ਆਹ ਸਕੂਟਰੀ ਖੜੀ ਆ।
ਦੇਖਣਾ ਤਾਂ ਦੇਖੀ ਜ਼ਰੂਰ।
ਮੈਂ ਉਤਰਾਂ? ਸਾਰਾ ਸਮਾਨ ਆਪਾਂ ਖਰੀਦ ਲਿਆ, ਜੋ ਵੀ ਖਰੀਦਣਾ ਸੀ ਸਾਰਾ ਖਰੀਦ ਲਿਆ। ਤੇ ਹੁਣ ਆਪਾਂ ਘਰ ਜਾ ਕੇ ਨਾ ਤੇ ਲੜੀਆਂ ਵਗੈਰਾ ਵੀ ਲਈਆਂ ਨੇ ਮੈਂ ਥੋੜ੍ਹੀਆਂ ਜਿਹੀਆਂ, 2 ਪੈਕੇਟ, ਤੇ ਦੇਖਦੇ ਹਾਂ ਜਾ ਕੇ ਆਪਾਂ ਸਜਾਉਣੇ ਉਹਨਾਂ ਨੂੰ ਹਨਾ, ਤੇ ਬੈੱਡ ਸ਼ੀਟਾਂ ਵਿਛਾਉਣੇ ਆ ਨਿਊ ਨੇ।
ਇੱਕ ਉਹ ਖਾਇਆ ਆ ਖਾਇਆ।
ਲਿਆਏ ਹੈ। ਅੱਛਾ ਚਲੋ, ਸਬਜ਼ੀ ਲੈਣੀ ਹੈ ਬਸ, ਆਪਾਂ ਇੱਕ ਸਬਜ਼ੀ ਲੈ ਲਈਏ।
ਆਹ ਦੇਖੋ ਰੋਜ਼ ਸਬਜ਼ੀ।
ਇਹ ਤਾਂ ਮੈਨੂੰ ਪਸੰਦ ਨਹੀਂ ਗੋਭੀ ਗੁੱਭੀ ਦਾ, ਗੋਭੀ ਗੁੱਭੀ ਨਹੀਂ ਪਸੰਦ।
ਹੈ।
ਇਹਦੇ ਵਿੱਚ ਚਾਬੀ ਕੱਢੋ, ਫੜਾਓ ਚਾਬੀ। ਅਸੀਂ ਆ ਗਏ ਤੇ ਆ ਕੇ ਚਾਹ ਚੂਹ ਕੁਛ ਨਹੀਂ ਪੀਤਾ ਕਿ ਸਿਰਫ ਪਾਣੀ ਪੀਤਾ ਗਾ। ਤੇ ਹੁਣ ਬੈੱਡ ਸ਼ੀਟਾਂ ਫਟਾਫਟ ਬੈੱਡ ਸ਼ੀਟਾਂ ਬਦਲ ਲੈਂਦੇ ਹਾਂ, ਕਿਉਂਕਿ ਟਾਈਮ ਬਹੁਤ ਘੱਟ ਆ ਮੇਰੇ ਕੋਲ, ਮਤਲਬ ਕਿ ਹੋਰ ਕੰਮਕਾਰ ਬਹੁਤ ਨੇਗੇ। ਤੇ ਇਹ ਵਾਲੀ ਬੈੱਡ ਸ਼ੀਟ ਨਿਊ, 2 ਬੈੱਡ ਸ਼ੀਟਾਂ ਲਈਆਂ ਨੇ ਮੈਂ, ਠੀਕ ਆ ਜੀ। ਇਹ ਵਾਲੀ ਵਿਛਾਉਣੇ ਆਪਾਂ।
ਲਓ ਜੀ, ਬੈੱਡ ਸ਼ੀਟਾਂ ਵਿਛਾਉਣੀਆਂ ਕਰਦੇ ਹਾਂ ਸ਼ੁਰੂ। ਤੇ ਜਿਹੜੀ ਇਹ ਵਾਲੀ ਬੈੱਡ ਸ਼ੀਟ ਹੈ, ਇਹ ਤੁਰਦੀ ਫਿਰਦੀ ਬੈੱਡ ਸ਼ੀਟ ਆਈ ਹੈ ਮੇਰੇ ਕੋਲ। ਇਹ ਤੁਰਦੀ ਫਿਰਦੀ ਇਸ ਤਰ੍ਹਾਂ ਆਈ ਹੈ ਜੀ, ਇੱਥੇ ਨਾ ਪਿੰਡ ਦੇ ਵਿੱਚ ਕੋਈ ਗਲੀ ਦੇ ਵਿੱਚ ਸਾਡੀ ਦੇ ਵਿੱਚ ਵੇਚਦਾ ਫਿਰ ਰਿਹਾ ਸੀ ਭਾਈ। ਮੈਂ ਅੰਦਰ ਸੀਗੀ, ਕੰਮਕਾਰ ਕਰ ਰਹੀ ਸੀ। ਕਲੇਰ ਸਾਹਿਬ ਨੇ, ਉਹਨਾਂ ਨੇ ਨਾ ਕਲੇਰ ਸਾਹਿਬ ਨੂੰ ਕਿਹਾ ਵੀ ਸਸਤੀਆਂ ਲਾ ਦੂੰ, ਲੈ ਲਓ। ਕਲੇਰ ਸਾਹਿਬ ਨੂੰ ਇਹ ਹੋ ਗਿਆ ਵੀ ਚਲੋ ਵਿਚਾਰਾ ਆਸ ਕਰਕੇ ਆਇਆ ਵੀ ਲੈਣਾ ਚਾਹੀਦਾ ਕੁਛ ਹੈ ਨਾ, ਤੇ ਤਾਂ ਕਰਕੇ ਇਹ ਬੈੱਡ ਸ਼ੀਟ ਫਿਰ ਮੈਂ ਖਰੀਦ ਲਈ ਸੀ। ਇੱਕੋ ਹੀ ਲਈ ਸੀਗੀ, ਠੀਕ ਠੀਕ ਰੇਟ ਦੀ ਪੈ ਗਈ ਸੀ, 300 ਰੁਪਏ ਦੀ ਮਿਲ ਗਈ ਸੀ ਇਹ ਬੈੱਡ ਸ਼ੀਟ ਆ ਜਿਹੜੀ, ਠੀਕ ਆ ਜੀ। ਤਾਂ ਫਿਰ ਮੈਂ ਲੈ ਲਈ। ਮੈਂ ਕਿਹਾ ਚਲੋ ਵੀ ਤਿਉਹਾਰਾਂ ਦੇ ਦਿਨ ਨੇ, ਹਰ ਇੱਕ ਬੰਦਾ ਆਸ ਕਰਕੇ ਆਉਂਦਾ ਹੈ ਨਾ, ਵੀ ਮਹਿੰਗੇ ਮਹਿੰਗੇ ਸ਼ੋਪਾਂ ਤੋਂ ਤਾਂ ਸਾਰੇ ਹੀ ਖਰੀਦਦੇ ਨੇ, ਵੀ ਇਹਨਾਂ ਤੋਂ ਵੀ ਕੁਛ ਖਰੀਦਣਾ ਚਾਹੀਦਾ ਗਾ। ਤੇ ਤਾਂ ਕਰਕੇ ਫਿਰ ਮੈਂ ਇਹ ਲੈ ਲਈ ਸੀ। ਇੱਥੇ ਫਿਰ ਮੈਂ ਪਿੱਲੋ ਜਿਹੜੇ ਸੀਗੇ, ਡਬਲ ਪਿੱਲੋ ਸੀਗੇ ਮੇਰੇ ਕੋਲ ਕਾਫੀ ਵੱਡੇ ਸਾਈਜ਼ ਦੇ, ਉਹ ਰੱਖਤੇ। ਚਲੋ ਵੀ ਜ਼ਿਆਦਾ ਕੰਟਰਾਸਟ ਦਾ ਮਤਲਬ ਕਿ ਹੈ ਨਹੀਂ ਗਾ ਕੋਈ ਬੈੱਡ ਸ਼ੀਟ ਨਾਲ, ਪਰ ਮੈਨੂੰ ਇਹ ਸੀ ਵੀ ਚਲੋ ਮੈਨੂੰ ਵਧੀਆ ਲੱਗਦੇ ਨੇ ਕੁਸ਼ਨ ਰੱਖਣੇ ਇੱਦਾਂ ਬੈੱਡ 'ਤੇ। ਤੇ ਚਲੋ ਜੀ, ਇਹ ਕੰਪਲੀਟ ਹੋ ਗਿਆ ਕੰਮ। ਇਹ ਵਾਲੇ ਰੂਮ ਦੀ ਵੀ ਜਿਹੜੀ ਹੋ ਗਈ ਸਜਾਵਟ, ਪਰ ਲਾਈਟਾਂ ਰਹਿ ਗਈਆਂ ਬੈੱਡਾਂ ਦੇ ਵਿੱਚ, ਥੋੜ੍ਹੀ ਤਾਰ ਵਗੈਰਾ ਜੋੜਨ ਵਾਲੀ ਹੈਗੀ, ਉਹ ਜੋੜ ਕੇ ਫਿਰ ਸ਼ਾਮ ਨੂੰ ਤੁਹਾਨੂੰ ਵਿਊ ਦਿਖਾਵਾਂਗੇ ਆਪਾਂ ਜ਼ਰੂਰ। ਲਓ ਜੀ, ਦੂਸਰੀ ਬੈੱਡ ਸ਼ੀਟ ਇਹ ਆ ਜੋ ਕਿ ਬਹੁਤ ਸੋਹਣੀ ਹੈਗੀ, ਕਲਰ ਵੀ ਸੋਹਣਾ ਇਹਦਾ ਤੇ ਫੈਬਰਿਕ ਵੀ ਬਹੁਤ ਸੋਹਣਾ। ਇਹ ਜਿਹੜੀ ਹੈਗੀ ਹੈ ਬੈਲਟ ਵਾਲੀ, ਜਾਣੀ ਕਿ ਇਲਾਸਟਿਕ ਵਾਲੀ ਜਿਹੜੀ ਬੈੱਡ ਸ਼ੀਟ ਹੈਗੀ, ਇਹ ਮੈਂ ਸ਼ੋਪ ਤੋਂ ਖਰੀਦੀ ਹੈਗੀ ਤੇ ਬਹੁਤ ਸੋਹਣੀ ਬੈੱਡ ਸ਼ੀਟ ਹੈਗੀ। ਤੇ ਚਲੋ ਜੀ, ਇੱਥੇ ਆਪਣਾ ਕੰਮ ਹੋ ਗਿਆ ਕੰਪਲੀਟ। ਦੋਨੋਂ ਤਿੰਨੋਂ ਬੈੱਡ ਸ਼ੀਟਾਂ ਨੇ ਜਿਹੜੀਆਂ ਮੈਂ ਵਿਛਾ ਦਿੱਤੀਆਂ ਨੇ ਤੇ ਘਰ ਹੁਣ ਦੀਵਾਲੀ ਲਈ ਤਿਆਰ ਹੋ ਗਿਆ। ਹੁਣ ਲੱਗਦਾ ਵੀ ਹਾਂ ਦੀਵਾਲੀ ਲਈ ਘਰ ਜਿਹੜਾ ਤਿਆਰ ਹੋ ਗਿਆ, ਕਿਉਂਕਿ ਜਿੰਨਾ ਟਾਈਮ ਬੈੱਡ ਸ਼ੀਟਾਂ ਨਾ ਵਿਛਾਈਏ ਕਮਰੇ ਦੀ ਜਿਹੜੀ ਲੁੱਕ ਉਹ ਨਹੀਂ ਨਿਕਲ ਕੇ ਆਉਂਦੀ ਹੈਗੀ। ਤੇ ਲਓ ਜੀ, ਇਹ ਵਾਲੀ ਬੈੱਡ ਸ਼ੀਟ ਵਿਛਾਤੀ ਤੇ ਹੁਣ ਆਪਾਂ ਤੁਹਾਨੂੰ ਦੂਸਰਾ ਰੂਮ ਵੀ ਦਿਖਾ ਦਿੰਦੇ ਹਾਂ। ਸੋਫੇ ਵੀ ਸੈੱਟ ਕਰੇ ਹੋਏ ਨੇ।
ਕਿਉਂਕਿ ਮੈਨੂੰ ਖਿਲਰਿਆ ਹੋਇਆ ਕੁਛ ਵੀ ਵਧੀਆ ਨਹੀਂ ਲੱਗਦਾ। ਮੈਨੂੰ ਹੁੰਦਾ ਵੀ ਜਿਹੜੀ ਚੀਜ਼ ਜਿਸ ਜਗ੍ਹਾ 'ਤੇ ਚਾਹੀਦੀ ਉਸ ਜਗ੍ਹਾ 'ਤੇ ਹੋਵੇ, ਫਿਰ ਹੀ ਵਧੀਆ ਲੱਗਦਾ। ਲਓ ਜੀ, ਇਹ ਕਮਰਾ ਵੀ ਤਿਆਰ ਹੋ ਗਿਆ, ਵੱਡਾ ਰੂਮ ਜਿਹੜਾ ਕਮਰਾ ਸੀ ਉਹ ਵੀ ਤਿਆਰ ਹੋ ਗਿਆ। ਅਤੇ ਉਸ ਤੋਂ ਬਾਅਦ ਜਿਹੜਾ ਇੱਧਰ ਸਿੰਗਲ ਬੈੱਡ ਪੂਜਾ ਰੂਮ ਦੇ ਵਿੱਚ ਲੱਗਿਆ ਹੋਇਆ, ਇੱਥੇ ਵੀ ਬੈੱਡ ਸ਼ੀਟ ਵਿਛਾਤੀ ਸੀ, ਨਾਲ ਹੀ ਮੈਂ ਕੁਸ਼ਨ ਵੀ ਰੱਖੇ ਹੈਗੇ ਅਤੇ ਇਹ ਕੰਮ ਕੰਪਲੀਟ ਹੋ ਗਿਆ ਸਾਰਾ ਮੇਰਾ ਬੈੱਡ ਸ਼ੀਟਾਂ ਵਾਲਾ। ਅਤੇ ਥੋੜ੍ਹਾ ਬਹੁਤਾ ਰਹਿ ਗਿਆ ਇੱਧਰ ਪੂਜਾ ਰੂਮ ਦੇ ਵਿੱਚ, ਉਹ ਮੈਂ ਬਾਅਦ ਦੇ ਵਿੱਚ ਦੇਖੂੰਗੀ। ਅਤੇ ਇੱਧਰ ਕੁਸ਼ਨ ਵਗੈਰਾ ਨੇ ਜਿਹੜੇ ਸੋਫੇ ਦੇ, ਉਹ ਵੀ ਬਿਲਕੁਲ ਸਹੀ ਨੇ। ਇੱਕ ਵੱਡਾ ਕੁਸ਼ਨ ਇੱਥੇ ਵੀ ਮੈਂ ਲਿਆ ਕੇ ਰੱਖ ਦਿੱਤਾ, ਠੀਕ ਆ ਜੀ।
ਲਓ ਜੀ, ਇੱਧਰ ਚਾਹ ਵੀ ਬਣਨ ਲਈ ਰੱਖ ਹੀ ਦਿੱਤੀ। ਕਲੇਰ ਸਾਹਿਬ ਕਹਿੰਦੇ ਚਾਹ ਪੀਣੀ ਆ, ਮੈਂ ਕਿਹਾ ਚਲੋ ਫਿਰ ਚਾਹ ਬਣਾ ਦਿੰਦੇ ਹਾਂ। ਤੇ ਮਹਿੰਦੀ ਤਾਂ ਇਸ ਤਰ੍ਹਾਂ ਹੋ ਗਈ, ਬਾਅਦ ਦੇ ਵਿੱਚ ਤਾਂ ਬਹੁਤ ਭੱਦੀ ਜਿਹੀ ਲੱਗਦੀ ਹੈਗੀ। ਤੇ ਇੱਧਰ ਮੈਂ ਕਰ ਰਹੀ ਹੈਗੀ ਦੀਵੇ ਤਿਆਰ ਪਹਿਲੇ, ਠੀਕ ਆ ਜੀ। ਮੋਮਬੱਤੀਆਂ ਲੈ ਲੂੰਗੀ ਇਸ ਤਰ੍ਹਾਂ, ਇਹਨਾਂ ਨੂੰ ਵਿੱਚ ਪਾ ਲੈਣਾ ਤੋੜ ਕੇ, ਮੈਲਟ ਕਰ ਲਾਂਗੇ ਇਹਨਾਂ ਨੂੰ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਆਪਾਂ ਦੀਵੇ ਹੁਣੀ ਤਿਆਰ ਕਰਕੇ ਰੱਖ ਦਾਂਗੇ। ਜੇ ਤੁਸੀਂ ਇਸ ਤਰ੍ਹਾਂ ਦੀਵੇ ਤਿਆਰ ਕਰ ਸਕਦੇ ਹੋ, ਨਾਲ ਤਾਂ ਇਹ ਚੱਕ ਕੇ ਆਪਾਂ ਲਾ ਵੀ ਸਕਦੇ ਹਾਂ। ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾਓ, ਕਿਉਂਕਿ ਸਰ੍ਹੋਂ ਹੁੰਦਾ ਚੰਗਾ ਹੁੰਦਾ ਸਰ੍ਹੋਂ ਦਾ ਤੇਲ ਮਚਾਇਆ, ਤੇ ਸਰ੍ਹੋਂ ਦਾ ਤੇਲ ਹੀ ਪਾਵਾਂਗੇ ਆਪਾਂ ਇਹਦੇ ਵਿੱਚ, ਠੀਕ ਹੈ ਜੀ। ਪਹਿਲਾਂ ਆਪਾਂ ਇਹਨੂੰ ਮੈਲਟ ਕਰ ਲੈਣਾ, ਉਸ ਤੋਂ ਬਾਅਦ ਆਪਾਂ ਸਰ੍ਹੋਂ ਦਾ ਤੇਲ ਪਾ ਲਵਾਂਗੇ। ਆ ਲਓ ਜੀ, ਆਪਾਂ ਸਰ੍ਹੋਂ ਦਾ ਤੇਲ ਵੀ ਕੋਲੇ ਰੱਖ ਲੈਂਦੇ ਹਾਂ। ਪਹਿਲਾਂ ਚਾਹ ਪੀਂਦੇ ਹਾਂ, ਬਾਅਦ ਦੇ ਵਿੱਚ ਕਰਾਂਗੇ ਇਹ ਵਾਲਾ ਕੰਮ ਆਪਾਂ। ਸਬਜ਼ੀ ਵੀ ਬਣਾਉਣੀ ਆ ਤੇ ਬੈੱਡ ਸ਼ੀਟਾਂ ਦਾ ਕੰਮ ਸੀ ਉਹ ਹੋ ਗਿਆ, ਵਿਛ ਗਈਆਂ। ਲਓ ਜੀ, ਪਹਿਲਾਂ ਚਾਹ ਪੀ ਲਈਏ, ਫਿਰ ਇਹਨੂੰ ਬਾਅਦ ਦੇ ਵਿੱਚ ਦੀਵੇ ਨੇ ਜਿਹੜੇ ਤਿਆਰ ਕਰ ਲਾਂਗੇ ਸਾਰੇ, ਕਿਉਂਕਿ ਕੱਲ੍ਹ ਨੂੰ ਟਾਈਮ ਨਹੀਂ ਰਹਿਣਾ, ਕੱਲ੍ਹ ਨੂੰ ਹੋਰ ਕੰਮ ਬਹੁਤ ਜ਼ਿਆਦਾ ਹੋ ਜਾਂਦੇ ਨੇ, ਤਾਂ ਕਰਕੇ। ਲਓ ਜੀ, ਚਾਹ ਉਬਲ ਚੁੱਕੀ ਆ ਤੇ ਇੱਧਰ ਮੈਂ ਦੀਵੇ ਲੈ ਆਈ। ਇਸ ਤਰ੍ਹਾਂ ਆਪਾਂ ਦੀਵੇ ਨੇ ਜਿਹੜੇ ਆਹ ਬੱਤੀਆਂ ਨੇ ਜਿਹੜੀਆਂ ਬੱਤੀਆਂ ਰੱਖ ਕੇ ਵਿੱਚ ਹਨਾ, ਇੱਦਾਂ ਇਹਨਾਂ ਵਿੱਚ ਜਿਹੜਾ ਮੋਮਬੱਤੀਆਂ ਵਾਲਾ ਤੇਲ ਹੋਊ ਸਰ੍ਹੋਂ ਦਾ, ਉਹ ਪਾ ਦਾਂਗੇ, ਠੀਕ ਹੈ ਜੀ। ਲਓ ਜੀ, ਮੈਂ ਆਪਣੀ ਚਾਹ ਬਾਟੀ 'ਚ ਪਾਉਂਗੀ, ਜਲਦੀ ਠੰਡੀ ਹੋ ਜੂ, ਕੰਮ ਬਹੁਤ ਜ਼ਿਆਦੇ ਨੇ। ਚਾਹ ਪੁੰਨ ਲਿਆਉਣੀ ਭੁੱਲ ਜਾਂਦੀ ਹਾਂ ਮੈਂ, ਇੱਕ ਤਾਂ ਕਾਹਲੀ ਇੰਨੀ ਜ਼ਿਆਦਾ ਹੁੰਦੀ ਹੈ, ਬਹੁਤ ਜ਼ਿਆਦਾ ਕਾਹਲੀ ਹੋ ਜਾਂਦੀ ਹੈ, ਕਿਤੇ ਜਾਈਏ ਇੰਨੀ ਕਾਹਲੀ ਕਰਦੇ ਨੇ। ਹਾਏ ਰੱਬਾ, ਕੀ ਰੱਬਾ।
ਲਓ ਜੀ, ਚਾਹ ਬਣਾ ਕੇ ਮੈਂ ਇੱਥੇ ਸ਼ੈੱਡ ਨੀਚੇ ਲੈ ਆਈ ਸੀ। ਸ਼ੈੱਡ ਦੇ ਨੀਚੇ ਇੱਥੇ ਬੈਠ ਕੇ ਅਸੀਂ ਚਾਹ ਪੀਵਾਂਗੇ ਮੈਂ ਤੇ ਕਲੇਰ ਸਾਹਿਬ। ਕੂਲਰ ਲੱਗਿਆ ਹੋਇਆ ਸੀਗਾ, ਨਹੀਂ ਤਾਂ ਮੈਂ ਚਾਹ ਬਣਾਉਣੀ ਨਹੀਂ ਸੀਗੀ। ਕਲੇਰ ਸਾਹਿਬ ਨੇ ਕਹਿਤਾ ਤਾਂ ਕਰਕੇ ਚਾਹ ਬਣਾ ਲਈ, ਕਿਉਂਕਿ ਟਾਈਮ ਹੀ ਨਹੀਂ ਸੀ, ਟਾਈਮ ਬਹੁਤ ਘੱਟ ਆ, ਕੰਮ ਬਹੁਤ ਜ਼ਿਆਦਾ ਨੇਗੇ। ਅਤੇ ਇੱਥੇ ਨਾ ਮੇਰੀ ਬਾਂਹ 'ਤੇ ਗੈਸ ਲੱਗ ਗਿਆ ਸੀਗਾ ਗਰਮ, ਮੈਂ ਕਲੇਰ ਸਾਹਿਬ ਨੂੰ ਦਿਖਾ ਰਹੀ ਸੀ, ਪਰ ਉਹਨਾਂ ਨੇ ਕੋਈ ਰਿਐਕਸ਼ਨ ਨਹੀਂ ਦਿੱਤਾ, ਕੁਛ ਨਹੀਂ ਬੋਲੇ। ਮੈਂ ਉਹਨਾਂ ਨੂੰ ਕਿਹਾ ਵੀ ਜੇ ਤੁਹਾਨੂੰ ਮੇਰੀ ਫਿਕਰ ਨਹੀਂ ਹੈਗੀ, ਜੇ ਤੁਹਾਨੂੰ ਮੇਰੀ ਫਿਕਰ ਹੁੰਦੀ ਤੁਸੀਂ ਮੇਰੀ ਬਾਂਹ ਫੜ ਕੇ ਕਹਿਣਾ ਸੀ ਐਵੇਂ ਵੀ ਦੇਖਾਂ ਕਿੱਥੇ ਕੀ ਹੋ ਗਿਆ, ਹੈ ਨਾ। ਤਾਂ ਉਹ ਫਿਰ ਮਜ਼ਾਕ ਕਰ ਰਹੇ ਸੀ ਮੈਨੂੰ ਅੱਗੇ ਮੇਰੀ ਬਾਂਹ ਫੜ ਕੇ ਕਹਿੰਦੇ ਦੇਖਾਂ ਕਿੱਥੇ ਕੀ ਹੋ ਗਿਆ, ਅਤੇ ਮੈਂ ਉਹਨਾਂ ਨੂੰ ਹੱਸਦੀ ਸੀ, ਤੁਸੀਂ ਦੇਖਣ ਦੀ ਬਜਾਏ ਮੇਰੀ ਬਾਂਹ ਜਿਹੜੀ ਤੁਸੀਂ ਮਚੋੜ ਦਿੱਤੀ ਹੈਗੀ। ਅਤੇ ਇੱਦਾਂ ਹਾਸਾ ਮਜ਼ਾਕ ਚੱਲ ਰਿਹਾ ਸੀ, ਹੱਸਣਾ ਵੀ ਚਾਹੀਦਾ। ਸ਼ਾਇਦ ਇਹ ਟਾਈਮ ਇਹ ਯਾਦਾਂ ਨੇ ਜੀ ਹੈ ਨਾ, ਜੋ YouTube ਤੋਂ ਅਸੀਂ ਕਿਸੇ ਦਿਨ ਕੱਢ ਕੇ ਦੇਖਾਂਗੇ ਹੈ ਨਾ, ਜਦੋਂ ਉਮਰ ਵੱਡੀ ਹੋ ਗਈ ਤਾਂ ਦੇਖਾਂਗੇ ਵੀ ਇੱਦਾਂ ਹਾਸਾ ਮਜ਼ਾਕ ਚੱਲਦਾ ਸੀ। ਸ਼ਾਇਦ ਅੱਜ ਇਹ ਵੀ ਨਾ ਹੁੰਦਾ ਹੈ ਨਾ, ਜੇ ਚਾਹ ਮਤਲਬ ਨਾ ਬਣਦੀ। ਕਲੇਰ ਸਾਹਿਬ ਨੇ ਕਹਿ ਤਾ ਚਾਹ, ਤਾਂ ਆਪਣੇ ਲਈ ਥੋੜ੍ਹਾ ਜਿਹਾ ਟਾਈਮ ਕੱਢ ਸਕਿਆਂਗੇ ਅਤੇ ਵਧੀਆ ਲੱਗਦਾ ਇਸ ਤਰ੍ਹਾਂ ਥੋੜ੍ਹਾ ਜਿਹਾ ਟਾਈਮ ਕੱਢਣਾ ਵੀ ਚਾਹੀਦਾ, ਪਰ ਕੰਮਕਾਰ ਵੀ ਜ਼ਰੂਰੀ ਨੇ ਜੀ।
ਲਓ ਜੀ, ਇਹਨੂੰ ਆਪਾਂ ਮੈਲਟ ਕਰ ਲੈਂਦੇ ਹਾਂ ਮੋਮਬੱਤੀਆਂ ਨੂੰ। ਲਓ ਜੀ, ਇਹ ਮੈਲਟ ਹੋਣੀਆਂ ਸ਼ੁਰੂ ਹੋ ਗਈਆਂ, ਦੇਖੋ। ਇਸ ਤਰ੍ਹਾਂ ਆਪਾਂ ਇਹਨੂੰ ਮੈਲਟ ਕਰ ਲੈਂਦੇ ਹਾਂ, ਫਿਰ ਤੇਲ ਪਾ ਦਾਂਗੇ। ਲਓ ਜੀ, ਆਪਾਂ ਜੀ ਹੁਣ ਸਰੋਂ ਦਾ ਤੇਲ ਪਾ ਦਿੰਦੇ ਹਾਂ।
ਲਓ ਜੀ, ਇਹ ਦੀਵਿਆਂ ਦੇ ਵਿੱਚ ਮੈਂ ਖੜ੍ਹਵੀਆਂ ਬੱਤੀਆਂ ਜਿਹੜੀਆਂ ਪਾ ਲਈਆਂ ਨੇ, ਇੱਦਾਂ ਖੜ੍ਹਵੀਆਂ ਬੱਤੀਆਂ ਤੇ ਤੁਸੀਂ ਦੂਸਰੀ ਬੱਤੀ ਵੀ ਲੈ ਸਕਦੇ ਹੋਗੇ। ਅਤੇ ਉਸ ਤੋਂ ਬਾਅਦ ਜਿਹੜਾ ਤੇਲ ਹੈਗਾ, ਸਰ੍ਹੋਂ ਦਾ ਤੇਲ ਆਪਾਂ ਮੋਮਬੱਤੀ ਹੈ ਨਾ ਵਿੱਚ ਮੈਲਟ ਕੀਤੀ ਆ ਅਤੇ ਉਹ ਪਾ ਦਿੰਦੇ ਹਾਂ, ਠੀਕ ਆ ਜੀ। ਅਤੇ ਇਹ ਬਿਲਕੁਲ ਜਿਵੇਂ ਕਿ ਜਦੋਂ ਜੰਮ ਗਿਆ ਤਾਂ ਬਿਲਕੁਲ ਆਪਣੇ ਦੀਵੇ ਨੇ ਜਿਹੜੇ ਤਿਆਰ ਹੋ ਜਾਣਗੇ, ਬੱਤੀ ਬਿਲਕੁਲ ਵੀ ਇੱਧਰ ਉੱਧਰ ਨਹੀਂ ਹਿੱਲੂਗੀ, ਕਿਉਂਕਿ ਮੈਂ ਇੱਕ ਦਿਨ ਪਹਿਲਾਂ ਬਣਾ ਰਹੀ ਹਾਂ, ਇੱਕ ਦੋ ਦਿਨ ਇਹ ਵੀ ਮੇਰਾ ਕੰਮ ਸੌਖਾ ਹੋ ਜੂ। ਦੀਵਾਲੀ ਵਾਲੇ ਦਿਨ ਮੈਂ ਚੱਕਣੇ ਨੇ ਅਤੇ ਦੀਵੇ ਜਗਾਉਣੇ ਨੇ, ਬਹੁਤ ਸੌਖਾ ਤਰੀਕਾ ਇਹ। ਤੁਸੀਂ ਪਹਿਲਾਂ ਇੱਕ ਵਾਰ ਇਹ ਵੀ ਹੁੰਦਾ ਹੈ ਨਾ, ਦੀਵਾਲੀ ਵਾਲੇ ਦਿਨ ਆਪਾਂ ਨੂੰ ਥੋੜ੍ਹਾ ਜਿਹਾ ਟਾਈਮ ਮਿਲ ਜਾਂਦਾ, ਥੋੜ੍ਹਾ ਜਿਹਾ ਆਪਾਂ ਆਪਣੇ ਲਈ ਟਾਈਮ ਕੱਢ ਸਕਦੇ ਹਾਂ, ਤਿਆਰ ਹੋ ਸਕਦੇ ਹਾਂ ਦੀਵਾਲੀ ਵਾਲੇ ਦਿਨ ਵਧੀਆ ਹੈ ਨਾ। ਜਦੋਂ ਆਪਣੀ ਸਾਰੀ ਤਿਆਰੀ ਪਹਿਲਾਂ ਕੀਤੀ ਹੋਊਗੀ ਤਾਂ ਇਹ ਕੰਮ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ ਗਾ। ਇਸੇ ਤਰ੍ਹਾਂ ਜਿਹੜੇ ਸੌਕ ਦੀਵਾ ਗਾ ਮੈਂ ਜਿਵੇਂ ਪੇਂਟ ਕੀਤਾ ਸੀ ਹੈ ਨਾ, ਸਾਰੇ ਦੀਵਿਆਂ ਨੂੰ ਇੱਦਾਂ ਹੀ ਮੈਂ ਤੇਲ ਪਾ ਕੇ ਤਿਆਰ ਕਰਕੇ ਰੱਖ ਲੂੰ ਤਾਂ ਕਿ ਮੇਰਾ ਕੱਲ੍ਹ ਵਾਲਾ ਕੰਮ ਸੌਖਾ ਹੋ ਜਾਵੇ।
ਲਓ ਜੀ, ਹੁਣ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਪਾਣੀ ਵਾਲੇ ਕੈਂਡਲ। ਜਿਹੜੇ ਪਾਣੀ ਵਾਲੇ ਕੈਂਡਲ ਹੁੰਦੇ, ਇਹ ਵੀ ਬਹੁਤ ਵਧੀਆ ਨੇ। ਇਹ ਵੀ ਇੱਕ ਫੈਸਟੀਵਲ ਲੁੱਕ ਬਹੁਤ ਸੋਹਣਾ ਨਿਖਰ ਕੇ ਆਉਂਦਾ ਇਹਨਾਂ ਦਾ ਵੀ, ਅਤੇ ਨਾਲੇ ਇਹ ਪੂਰੀ ਰਾਤ ਚੱਲਣਗੇ, ਨਾਲੇ ਆਪਣੇ ਘੱਟ ਖਰਚੇ ਦੇ ਵਿੱਚ ਜਿਹੜੇ ਇਹ ਮਤਲਬ ਕਿ ਕੈਂਡਲ ਆ ਪਾਣੀ ਵਾਲੇ ਬਣ ਕੇ ਤਿਆਰ ਹੋ ਜਾਂਦੇ ਨੇ। ਤੁਸੀਂ ਇਹਦੇ ਵਿੱਚ ਜਿਹੜੀ ਖੰਮਣੀ ਹੁੰਦੀ ਉਹ ਤੋਂ ਵੀ ਬੱਤੀ ਤਿਆਰ ਕਰ ਸਕਦੇ ਹੋ, ਜਾਂ ਜਿਵੇਂ ਮੈਂ ਹੁਣ ਮੈਲਟ ਕੀਤੀਆਂ ਨੇ ਮੋਮਬੱਤੀ ਆ, ਉਹ ਬੱਤੀ ਵੀ ਲੈ ਸਕਦੇ ਹੋ, ਜਾਂ ਜਿਹੜੀ ਆਪਣੀ ਰੂਮ ਵਾਲੀ ਬੱਤੀ ਹੁੰਦੀ ਆ ਇਹ ਵੀ ਲੈ ਸਕਦੇ ਹੋ। ਅਤੇ 4-5 ਪਾਣੀ ਦੇ ਗਲਾਸ ਭਰ ਲਏ ਨੇ ਮੈਂ, ਉਹਨਾਂ ਵਿੱਚ ਮੇਰੇ ਕੋਲ ਆਰਟੀਫਿਸ਼ਲ ਕੁਝ ਹੈਗੇ ਸੀਗੇ ਇੱਦਾਂ ਦੇ ਫਲਾਵਰ ਦੇ ਵਿੱਚੋਂ ਮੈਂ ਇਹ ਕੱਢ ਲਏ ਸੀਗੇ। ਅਤੇ ਇਹ ਪਾਣੀ ਦੇ ਵਿੱਚ ਮੈਂ ਇਹ ਥੋੜ੍ਹਾ ਜਿਹਾ ਆਇਆ ਵੀ ਲੁੱਕ ਘੈਂਟ ਆਊਗੀ ਇਹਨਾਂ ਨਾਲ, ਤਾਂ ਕਰਕੇ ਪਾ ਰਹੀ ਹਾਂ। ਤੁਸੀਂ ਕੋਈ ਵੀ ਕਿਸੇ ਤਰ੍ਹਾਂ ਦਾ ਪੇਂਟ ਕਰ ਸਕਦੇ ਹੋ ਹੈ ਨਾ ਇਹਨਾਂ ਨੂੰ, ਅਤੇ ਉਹ ਵੀ ਸੋਹਣਾ ਲੱਗੂ। ਉਸ ਤੋਂ ਬਾਅਦ ਥੋੜ੍ਹੇ ਜਿਹੇ ਹਾਰਡ ਮੈਂ ਜਿਵੇਂ ਮੋਮਬੱਤੀਆਂ ਵਾਲੇ ਡੱਬਾ ਸੀ, ਉਹਦੇ ਵਿੱਚੋਂ ਗੋਲ ਸਰਕਲ ਦੇ ਵਿੱਚ ਮੈਂ ਇੱਦਾਂ ਕੱਟ ਲਏ ਨੇ ਅਤੇ ਵਿਚਾਲੇ ਉਹਨਾਂ ਦੇ ਗਲੇ ਕਰਕੇ ਬੱਤੀ ਉਹਨਾਂ ਵਿੱਚ ਅਟੈਚ ਕਰਤੀ, ਠੀਕ ਆ ਜੀ। ਅਤੇ ਉਸ ਤੋਂ ਬਾਅਦ ਜਿਹੜਾ ਮੋਮਬੱਤੀ 'ਤੇ ਆਪਾਂ ਤੇਲ ਸੀਗਾ ਸਰ੍ਹੋਂ ਦਾ ਹੈ ਨਾ, ਉਹ ਪਾਤਾ ਸਾਰੇ ਗਲਾਸਾਂ ਦੇ ਵਿੱਚ। ਸਾਰੇ ਗਲਾਸਾਂ ਵਿੱਚ ਤੇਲ ਪਾ ਕੇ ਉਸ ਤੋਂ ਬਾਅਦ ਇਹਦੇ ਉੱਪਰ ਆਪਾਂ ਜਿਹੜੀ ਬੱਤੀ ਆ ਉਹ ਰੱਖ ਦੇਵਾਂਗੇ। ਚਾਹੇ ਤੁਸੀਂ ਬਾਅਦ ਦੇ ਵਿੱਚ ਜਿਹੜਾ ਇਹ ਕਾਗਜ਼ ਪਾਇਆ ਮੈਂ, ਇਹਨੂੰ ਕੱਢ ਵੀ ਸਕਦੇ ਹੋ, ਫਿਰ ਬੱਤੀ ਨਹੀਂ ਡਿੱਗਦੀ, ਫਿਰ ਕੋਈ ਚੱਕਰ ਨਹੀਂ ਹੈਗਾ। ਰੱਖਣਾ ਤਾਂ ਤੁਸੀਂ ਇੱਦਾਂ ਰੱਖ ਵੀ ਸਕਦੇ ਹੋ, ਠੀਕ ਆ ਜੀ। ਅਤੇ ਇਹਦੇ ਵਿੱਚ ਤੁਸੀਂ ਇਕੱਲੀ ਮੋਮਬੱਤੀ ਵੀ ਪਾ ਸਕਦੇ ਹੋ ਮੈਲਟ ਕਰਕੇ, ਪਰ ਮੈਂ ਕਲਰ ਦੇ ਲਈ ਸਰ੍ਹੋਂ ਦਾ ਤੇਲ ਵੀ ਪਾਇਆ। ਵੈਸੇ ਕਹਿੰਦੇ ਹੁੰਦੇ ਨੇ ਚੰਗਾ ਹੁੰਦਾ ਜੀ ਜਿਹੜਾ ਸਰ੍ਹੋਂ ਦਾ ਤੇਲ ਆ ਦੀਵਾਲੀ ਨੂੰ ਹੈ ਨਾ ਉਹ ਕੀਤਾ ਚੰਗਾ ਹੁੰਦਾ। ਅਤੇ ਇਹਦੇ ਵਿੱਚ ਮੈਂ ਫਿਰ ਬਾਅਦ ਦੇ ਵਿੱਚ ਵੱਡੀਆਂ ਬੱਤੀਆਂ ਪਾਤੀਆਂ ਸੀਗੀਆਂ, ਜਿਹੜੀਆਂ ਆਪਣੀਆਂ ਰੂਮ ਵਾਲੀਆਂ ਹੁੰਦੀਆਂ ਨੇ।
ਉਹ ਪਾਤੀਆਂ ਸੀਗੀਆਂ। ਤੇ ਕੱਲ੍ਹ ਨੂੰ ਤੁਹਾਨੂੰ ਇਹ ਜਿਹੜੇ ਮੈਂ ਕੈਂਡਲ ਨੇ ਚਲਾ ਕੇ ਦਿਖਾਉਂਗੀ, ਤੇ ਅੱਜ ਮੈਂ ਤੁਹਾਨੂੰ ਸਿਰਫ ਤਿਆਰ ਕਰਕੇ ਦਿਖਾ ਰਹੀ ਹਾਂ। ਝਟਪਟ ਤਿਆਰ ਹੋ ਜਾਂਦੇ ਨੇ, ਤੁਸੀਂ ਤਿਆਰ ਕਰਕੇ ਰੱਖ ਸਕਦੇ ਹੋ। ਲਓ ਜੀ, ਇਹ ਕੈਂਡਲ ਆਪਣੇ 5 ਤਿਆਰ ਹੋ ਗਏ ਨੇ, 5 ਕੈਂਡਲ ਮੈਂ ਤਿਆਰ ਕਰ ਲਏ ਨੇ, ਠੀਕ ਹੈ ਜੀ। ਵਾਲੇ ਵਲੋਗ ਵਿੱਚ ਤੁਹਾਨੂੰ ਚਲਾ ਕੇ ਦਿਖਾਵਾਂਗੇ, ਰੋਸ਼ਨੀ ਇਹਨਾਂ ਦੀ ਕਿੰਨੀ ਹੁੰਦੀ ਹੈ ਉਹ ਕਰਕੇ ਦਿਖਾਵਾਂਗੇ।